ਗੁਰੂ ਪਿਆਰੀ ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ dhan dhan baba budha sahib ji ਦੇ ਅਸਥਾਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ। ਤੇ ਕੀ ਹੈ ਇਸ ਜਗ੍ਹਾ ਦਾ ਇਤਿਹਾਸ? ਜੋ ਬੀੜ ਬਾਬਾ ਬੁੱਢਾ ਸਾਹਿਬ ਆਖਿਆ ਜਾਂਦਾ ਹੈ, ਇਸ ਸ਼ਬਦ ਵਿੱਚ ਜੋ ਬੀੜ ਕਿਹਾ ਜਾਂਦਾ ਹੈ, ਬੀੜ ਦਾ ਕੀ ਮਤਲਬ ਹੈ ਤੇ ਕੀ ਵਰ ਮਿਲੇ ਸਨ ਮਾਤਾ ਗੰਗਾ ਜੀ ਨੂੰ ਇਸ ਜਗ੍ਹਾ ਦੇ ਉੱਤੋਂ, ਤੇ ਜੋ ਗੁਰੂ ਘਰ ਅਸੀਂ ਜਾਂਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਤੇ ਸਾਡੀ ਜੋ ਮਨੋਕਾਮਨਾ ਪੂਰੀ ਨਹੀਂ ਹੁੰਦੀ, ਕੀ ਕਾਰਨ ਹੈ, ਕੀ ਸਾਡੇ ਵਿੱਚ ਕਮੀਆਂ ਹੁੰਦੀਆਂ ਨੇ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ ਤੇ ਕਿਹੜੀਆਂ ਕਮੀਆਂ ਦੇ ਕਾਰਨ ਅਸੀਂ ਗੁਰੂ ਘਰੋਂ ਖਾਲੀ ਝੋਲੀ ਪਰ ਲੈ ਕੇ ਵਾਪਸ ਪਰਤ ਆਉਂਦੇ ਹਾਂ। ਸੋ ਸਾਰੀ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਸਕਿੱਪ ਨਹੀਂ ਕਰਨੀ, ਵੀਡੀਓ ਲਾਸਟ ਤੱਕ ਦੇਖਣੀ ਹੈ, ਤਾਂ ਜੋ ਜੋ ਵੀਡੀਓ ਵਿਚਲੀਆਂ ਕੁਝ ਗੱਲਾਂ ਨੇ ਉਹ ਇੱਕ ਵੀ ਛੁੱਟ ਗਈ ਤਾਂ ਵੀਡੀਓ ਵੇਖਣ ਦਾ ਕੋਈ ਫਾਇਦਾ ਨਹੀਂ ਹੈ। ਸੋ ਵੀਡੀਓ ਕਰਦੇ ਹਾਂ ਸ਼ੁਰੂ। ਸੋ ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ ਕਿ ਬਾਦਸ਼ਾਹ ਅਕਬਰ ਗੁਰੂ ਅਮਰਦਾਸ ਜੀ ਕੋਲ ਜਦ ਪਹੁੰਚਦਾ ਏ, ਕਿਉਂਕਿ ਉਸਨੇ ਗੁਰੂ ਘਰ ਦੀ ਮਹਿਮਾ ਸੁਣੀ ਹੁੰਦੀ ਏ। ਸੋ ਉਹ ਦੇਖਦਾ ਏ ਕਿ ਕਿਸ ਤਰ੍ਹਾਂ ਗੁਰੂ ਘਰ ਦੀਆਂ ਵਿੱਚ ਜੋ ਗੁਰੂ ਕੀਆਂ ਸੰਗਤਾਂ ਨੇ ਆਪਣੇ ਆਪ ਹੀ ਸੇਵਾ ਕਰ ਰਹੀਆਂ ਨੇ, ਗੁਰੂ ਘਰ ਦੇ ਲੋਹ ਲੰਗਰ ਸੰਗਤਾਂ ਦੁਆਰਾ ਆਪਣੇ ਆਪ ਹੀ ਚਲਾਏ ਜਾ ਰਹੇ ਨੇ, ਕੋਈ ਤਨਖਾਹੀਆ ਬੰਦਾ ਨਹੀਂ ਹੈ ਉਸ ਜਗ੍ਹਾ ਦੇ ਉੱਪਰ। ਤੇ ਕਿਸ ਤਰ੍ਹਾਂ ਰੱਬ ਦੇ ਨਾਂ ਨਾਲ, ਅੱਲਾ ਦੇ ਨਾਂ ਨਾਲ, ਵਾਹਿਗੁਰੂ ਦੇ ਨਾਂ ਨਾਲ ਸੰਗਤ ਨੂੰ ਜੋੜਿਆ ਜਾ ਰਿਹਾ ਏ ਅਤੇ ਰੱਬ ਦੇ ਨਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਏ। ਸੋ ਇਹਨਾਂ ਸਭ ਚੀਜ਼ਾਂ ਤੋਂ ਪ੍ਰਭਾਵਿਤ ਹੀ ਇੰਨਾ ਹੋਇਆ ਅਕਬਰ ਬਾਦਸ਼ਾਹ ਕਿ ਉਸਨੇ ਇਸ ਝਬਾਲ ਏਰੀਏ ਦੀ ਜੋ ਜਗੀਰ ਸੀ, ਜੋ ਜੰਗਲ ਸਨ, ਉਹ ਕੀ ਸੀ ਕਿ ਗੁਰੂ ਘਰ ਦੇ ਨਾਂ ਦੇ ਉੱਤੇ ਕਰ ਦਿੱਤੇ ਗਏ। ਜੋ ਜੰਗਲ ਸਨ ਉਹ ਗੁਰੂ ਸਾਹਿਬ ਜੀ ਦੇ ਨਾਂ ਦੇ ਉੱਤੇ ਲਾ ਦਿੱਤੇ ਗਏ। ਸੋ ਇਸ ਅਸਥਾਨ ਨੂੰ, ਇਸ ਪੁਰਾਤਨ ਜੋ ਜੰਗਲ ਸੀਗਾ, ਇਸ ਨੂੰ ਬੀਹੜ ਕਿਹਾ ਜਾਂਦਾ ਸੀ। ਜਿਵੇਂ ਕਿ ਅੱਜ ਵੀ ਯੂਪੀ ਵਰਗੇ ਜੋ ਸਟੇਟ ਨੇ ਉਹਨਾਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਵੇਗਾ, ਜੋ ਉੱਚਾ ਨੀਵਾਂ ਥਾਂ ਹੁੰਦਾ ਹੈ ਜਾਂ ਜੰਗਲ ਹੁੰਦੇ ਨੇ, ਉਹਨੂੰ ਬੀਹੜ ਕਹਿ ਦਿੰਦੇ ਨੇ। ਸੋ ਇਹ ਸੀਗਾ ਇਤਿਹਾਸ ਕਿ ਬੀੜ ਕਿਹਨੂੰ ਕਹਿੰਦੇ ਨੇ। ਸੋ ਅੱਗੇ ਅਸੀਂ ਗੱਲ ਕਰਾਂਗੇ ਕਿ ਜੋ ਅਸੀਂ ਕਈ ਵਾਰ ਹੁੰਦਾ ਹੈ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਮੰਨਤ ਮੰਗਦੇ ਹਾਂ ਜਾਂ ਅਰਦਾਸ ਕਰਾਉਂਦੇ ਹਾਂ ਤੇ ਸਾਡੀ ਪੂਰੀ ਨਹੀਂ ਹੁੰਦੀ। ਸੋ ਗੱਲ ਹੁੰਦੀ ਹੈ ਆਪਣੀ ਸ਼ਰਧਾ ਦੀ ਕਿ ਅਸੀਂ ਗੁਰੂ ਘਰ ਉੱਚੇ ਹੋ ਕੇ ਜਾਵਾਂਗੇ ਤੇ ਸਾਨੂੰ ਕੁਝ ਨਹੀਂ ਮਿਲਣਾ, ਜੇ ਅਸੀਂ ਨੀਵੇਂ ਹੋ ਕੇ ਜਾਵਾਂਗੇ, ਮਹਾਰਾਜ ਦੇ ਗੁਰੂ ਦੇ ਅੱਗੇ ਅਰਦਾਸ ਕਰਾਂਗੇ ਤੇ ਅਸੀਂ ਝੋਲੀਆਂ ਭਰ ਕੇ ਲੈ ਆਵਾਂਗੇ। ਸੋ ਇਹੋ ਜਿਹਾ ਹੀ ਇਤਿਹਾਸ ਇਸ ਸਥਾਨ ਨਾਲ ਵੀ ਜੁੜਿਆ ਹੋਇਆ ਏ। ਉਹ ਇਤਿਹਾਸ ਕੀ ਏ ਕਿ ਮਾਤਾ ਗੰਗਾ ਜੀ ਨੇ ਇੱਕ ਵਾਰ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਅੱਗੇ ਅਰਦਾਸ ਕੀਤੀ ਕਿ ਤੁਸੀਂ ਗੁਰੂ ਸਾਹਿਬ ਸਾਰੀ ਸ੍ਰਿਸ਼ਟੀ ਨੂੰ ਦਾਤਾਂ ਦੇਣ ਵਾਲੇ ਹੋ, ਸੋ ਕਿਰਪਾ ਕਰੋ ਆਪਣੇ ਘਰ ਵੀ ਬਾਲ ਦੀ, ਇੱਕ ਪੁੱਤਰ ਦੀ ਦਾਤ ਬਖਸ਼ੋ। ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਜੋ ਮਹਿਮਾ ਸੀ ਉਹ ਆਪਣੇ ਸਿੱਖ baba budha sahib ji ਨੂੰ ਦੇਣੀ ਸੀ। ਸੋ ਗੁਰੂ ਅਰਜਨ ਦੇਵ ਜੀ ਨੇ ਹੁਕਮ ਲਾਇਆ ਕਿ ਆਪ ਬੀੜ baba budha sahib ji ਚਲੇ ਜਾਵੋ, ਇਹ ਜੋ ਦਾਤ ਹੈ, ਇਹ ਜੋ ਵਰ ਹੈ, ਉਹ ਆਪ ਨੂੰ ਬੀੜ baba budha sahib ਤੋਂ ਮਿਲੇਗਾ। ਸੋ ਕੀ ਹੁੰਦਾ ਏ ਕਿ ਮਾਤਾ ਗੰਗਾ ਜੀ ਆਪਣੇ ਜੋ ਰਥ ਅਤੇ ਸ਼ਾਹੀ ਠਾਠ ਬਾਠ ਨਾਲ ਬੀੜ baba budha sahib ji ਵੱਲ ਚਾਲੇ ਪਾ ਦਿੰਦੇ ਨੇ। ਸੋ ਉਸ ਅਸਥਾਨ ਦੇ ਉੱਪਰ ਪਹੁੰਚਣ ਤੋਂ ਪਹਿਲਾਂ ਹੀ baba budha sahib ji ਆਪ ਨੂੰ ਦੇਖ ਲੈਂਦੇ ਹਨ। ਸੋ baba budha sahib ji ਦੇ ਮੁਖੋਂ ਉਦੋਂ ਬਚਨ ਨਿਕਲਦੇ ਹਨ ਕਿ ਗੁਰੂ ਕਿਆਂ ਨੂੰ ਕਿੱਧਰ ਭਾਜੜਾਂ ਪੈ ਗਈਆਂ। ਜਦ ਮਾਤਾ ਗੰਗਾ ਜੀ ਨੂੰ ਇਹਨਾਂ ਬਚਨਾਂ ਬਾਰੇ ਪਤਾ ਲੱਗਦਾ ਹੈ ਤਾਂ ਉਹ ਸਮਝ ਜਾਂਦੇ ਹਨ ਕਿ ਜੋ ਬਚਨ ਹਨ ਉਹ ਠੀਕ ਨਹੀਂ ਹੋਏ ਹਨ। ਸੋ ਵਾਪਸ ਮਾਤਾ ਗੰਗਾ ਜੀ ਜਦ ਗੁਰੂ ਅਰਜਨ ਦੇਵ ਸਾਹਿਬ ਕੋਲ ਪਹੁੰਚਦੇ ਹਨ, ਫਿਰ ਸਾਰੀ ਕਹਾਣੀ ਹੁੰਦੀ ਹੈ ਜੋ ਉਹ ਸਾਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸੁਣਾਉਂਦੇ ਹਨ ਕਿ ਇਸ ਤਰ੍ਹਾਂ ਹੋਇਆ। ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਸ ਵੇਲੇ ਗੁਰਬਾਣੀ ਰੂਪ ਵਿੱਚ ਆਪਣੇ ਮੁਖਾਰਬਿੰਦ ਤੋਂ ਗੁਰਬਾਣੀ ਉਚਾਰੀ ਤੇ ਮਾਤਾ ਗੰਗਾ ਜੀ ਨੂੰ ਦੱਸਿਆ ਕਿ ਗੁਰੂ ਘਰ ਜਦੋਂ ਵੀ ਜਾਣਾ ਹੈ, ਕਦੇ ਵੀ ਭੇਖ ਪਖੰਡ ਜਾਂ ਦਿਖਾਵਾ ਕਰਕੇ ਨਹੀਂ ਜਾਣਾ ਹੈ, ਹਮੇਸ਼ਾ ਨੀਵੇਂ ਹੋ ਕੇ ਜਾਣਾ ਹੈ। ਸੋ ਗੁਰੂ ਘਰ ਦੇ ਵਿੱਚ ਜੇ ਦਾਤ ਲੈਣੀ ਹੈ, ਸੋ ਸਾਨੂੰ ਨੀਵੇਂ ਹੋ ਕੇ ਅਤੇ ਸਾਦਾ ਪਹਿਰਾਵਾ ਅਤੇ ਸਾਦੇ ਜੀਵਨ ਜੀਣ ਵਾਲੇ ਵਿਅਕਤੀ ਵਾਂਗ ਗੁਰੂ ਘਰ ਵਿੱਚ ਜਾਣਾ ਹੈ, ਤਾਂ ਹੀ ਅਸੀਂ ਗੁਰੂ ਘਰੋਂ ਕੁਝ ਲੈ ਸਕਦੇ ਹਾਂ। ਸੋ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਦੱਸਣ ਅਨੁਸਾਰ ਹੱਥੀਂ ਸਾਦਾ ਭੋਜਨ ਤਿਆਰ ਕਰਕੇ, ਮਿੱਸੇ ਪ੍ਰਸ਼ਾਦੇ ਤਿਆਰ ਕਰਕੇ ਇਸ ਅਸਥਾਨ ਦੇ ਉੱਪਰ ਪਹੁੰਚਦੇ ਹਨ ਤੇ ਜਦ baba budha sahib ji ਪ੍ਰਸ਼ਾਦੇ ਛਕਣ ਤੋਂ ਪਹਿਲਾਂ ਪਿਆਜ਼ ਭੰਨਦੇ ਹਨ ਤਾਂ ਪਿਆਜ਼ ਦੇ ਵਿੱਚ ਇੱਕ ਜੋ ਗੱਠੀ ਹੁੰਦੀ ਹੈ, ਉਹ ਮੁੱਕੀ ਮਾਰਨ ਉਪਰੰਤ ਜੋ ਪਿਆਜ਼ ਵਿੱਚ ਇੱਕ ਗੱਠੀ ਹੁੰਦੀ ਹੈ ਉਹ ਬੁੜਕ ਕੇ ਬਾਹਰ ਡਿੱਗ ਪੈਂਦੀ ਹੈ, ਉਛਲ ਕੇ ਬਾਹਰ ਡਿੱਗ ਪੈਂਦੀ ਹੈ। ਤਾਂ baba budha sahib ji ਫਰਮਾਉਂਦੇ ਹਨ ਅਤੇ ਵਰ ਦਿੰਦੇ ਹਨ ਕਿ ਜਿਸ ਤਰ੍ਹਾਂ ਇਸ ਪਿਆਜ਼ ਦੀ ਗੱਠੀ ਬੁੜਕ ਕੇ ਬਾਹਰ ਡਿੱਗੀ ਹੈ, ਆਪ ਦਾ ਬਾਲ ਇਸੇ ਤਰ੍ਹਾਂ ਹੀ ਦੁਸ਼ਮਣਾਂ ਦੇ ਸਿਰ ਮੈਦਾਨੇ ਜੰਗ ਦੇ ਵਿੱਚ ਲਾਹ ਲਾਹ ਕੇ ਧਰਤੀ ਦੇ ਉੱਤੇ ਸੁੱਟੇਗਾ। ਸੋ ਇਸ ਤਰ੍ਹਾਂ ਮਾਤਾ ਗੰਗਾ ਜੀ ਨੂੰ ਇਸ ਸਥਾਨ ਤੋਂ ਵਰ ਪ੍ਰਾਪਤ ਹੋਇਆ। ਸੋ ਇਹ ਜੋ ਆਪ ਦੇਖ ਰਹੇ ਜੋ, ਇਹ ਪੁਰਾਤਨ ਖੂਹ ਹੈ ਇਸ ਸਥਾਨ ਦੇ ਉੱਪਰ, ਜਿਸ ਦੀ ਕਿ ਸਾਂਭ ਸੰਭਾਲ ਕਰਕੇ ਇਸ ਨੂੰ ਸ਼ੀਸ਼ੇ ਦੇ ਵਿੱਚ ਜੋ ਚਾਰ ਚਫੇਰਿਓਂ ਜੋ ਕਵਰ ਕਰਕੇ ਰੱਖਿਆ ਹੋਇਆ ਹੈ।
ਤਾਂ ਕਿ ਇਸ ਪੁਰਾਤਨ ਵਿਰਾਸਤ ਨੂੰ ਸਾਂਭ ਕੇ ਰੱਖਿਆ ਜਾ ਸਕੇ। ਤੇ ਸਾਧ ਸੰਗਤ ਜੀ, ਅੱਜ ਦੇ ਇਸ ਯੁੱਗ ਵਿੱਚ, ਇਸ ਸਮੇਂ ਦੇ ਵਿੱਚ ਸਾਨੂੰ ਵੀ ਲੋੜ ਹੈ ਕਿ ਆਪਣੇ ਇਤਿਹਾਸ ਤੋਂ ਕੁਝ ਸਿੱਖਣ ਦੀ, ਕਿ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਜਾਣਾ ਹੈ, ਹਮੇਸ਼ਾ ਨੀਵੇਂ ਹੋ ਕੇ ਜਾਣਾ ਹੈ ਤੇ ਸਾਦੇ ਪਹਿਰਾਵੇ ਦੇ ਵਿੱਚ ਜਾਣਾ ਹੈ, ਫੈਸ਼ਨ ਕਰਕੇ ਨਹੀਂ ਜਾਣਾ ਹੈ। ਸੋ ਸਾਹਮਣੇ ਆਪ ਦੇਖ ਸਕਦੇ ਹੋ ਕਿ ਇਹ ਗੁਰੂ ਘਰ ਦਾ ਜੋ ਲੰਗਰ ਹਾਲ ਹੈ, ਉਸ ਤੇ ਜਗ੍ਹਾ ਉਸ ਵਿੱਚ ਸੇਵਾ ਚੱਲ ਰਹੀ ਹੈ, ਬਰਤਨਾਂ ਦੀ ਸੇਵਾ ਚੱਲ ਰਹੀ ਹੈ। ਸੋ ਐਤਵਾਰ ਦਾ ਇਹ ਦਿਨ ਸੀ ਜਿਸ ਦਿਨ ਇਹ ਵੀਡੀਓ ਬਣਾਈ ਗਈ। ਸੋ ਸਾਹਮਣੇ ਆਪ ਦੇਖ ਹੀ ਸਕਦੇ ਜੋ ਕਿ ਕਿਸ ਤਰ੍ਹਾਂ ਜੋ ਸੰਗਤ ਹੈ ਬਰਤਨਾਂ ਦੀ ਸੇਵਾ ਕਰ ਰਹੀ ਹੈ ਇੱਥੇ, ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚੋਂ ਲਾਹਾ ਪ੍ਰਾਪਤ ਕਰਨਾ ਹੈ, ਕੁਝ ਲੈ ਕੇ ਜਾਣਾ ਹੈ, ਝੋਲੀਆਂ ਭਰ ਕੇ ਲੈ ਕੇ ਜਾਣੀਆਂ ਨੇ ਗੁਰੂ ਘਰ ਦੇ ਵਿੱਚੋਂ। ਸੋ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਆਪ ਜੀ ਨੂੰ ਪਤਾ ਚੱਲ ਗਿਆ ਹੋਵੇਗਾ ਕਿ ਜੋ ਬੀੜ ਹੁੰਦੀ ਹੈ ਉਸ ਦਾ ਕੀ ਮਤਲਬ ਹੁੰਦਾ ਹੈ ਤੇ ਇਸ ਅਸਥਾਨ ਦਾ ਇਤਿਹਾਸਕ ਪਿਛੋਕੜ ਕੀ ਸੀ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਤੇ ਕੁਝ ਨਵਾਂ ਸੁਣਨ ਨੂੰ ਮਿਲਿਆ ਹੋਵੇਗਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਆਪ ਨੂੰ ਚੰਗੀ ਲੱਗੀ ਹੋਵੇਗੀ। ਇਸ ਦੇ ਨਾਲ ਹੀ ਵੀਡੀਓ ਕਰਦੇ ਹਾਂ ਸਮਾਪਤ। ਸਤਿ ਸ਼੍ਰੀ।